ਯਾਰ ਸਾਰੇ ਜਿਤਰਾ ਨੂੰ ਸਰਕਾਰ ਆ ਕੋਈ ਐਮਐਲਏ ਬੋਲਦਾ ਸਰਕਾਰ ਦੇ ਉਲਟ ਸਾਡੇ ਬੋਲਦੇ ਆ ਸਾਡਾ ਜੀ ਕਰਦਾ ਆਪਣੀ ਸਰਕਾਰ ਦੇ ਉਲਟ ਬੋਲੀਏ ਇਸ ਚੀਜ਼ ਦਾ ਅਫਸਰ ਕਰਕੇ ਰਾਜੀ ਸੀ ਸਾਰੇ ਪਰ ਕੰਟਰੈਕਸ਼ਨ ਕਬਾਰ ਨੇ ਕਹੇ ਨੂੰ ਕਹਿਦੀ ਵਾਪੇਸ਼ ਨਹੀਂ ਜਾਣ ਦਿੱਤੀ ਮੈਂ ਆਪ ਖੁਦ ਜਾਂਦਾ ਰਿਆਂ ਲੈ ਕੇ ਸਾਡੇ ਚਿੱਠੀਆਂ ਦਿੱਤੀਆਂ ਵਿਧਾਨ ਸਭਾ ਸਭ ਤੋਂ ਵੱਡੀ ਵਿਧਾਨ ਸਭਾ ਹੀ ਹੁੰਦੀ ਹੈ ਨਾ ਉੱਥੇ ਕੁਐਸਚਨ ਚੁੱਕੇ ਗਏ ਆ ਇਹ ਐਸੀ ਫਿਰ ਕੀ ਕਮਾਉਂਦਾ ਆ ਵੀ ਮੇਰੇ ਨਾਲ ਦਾ ਸਿਆਣਾ ਕੋਈ ਨਹੀਂ ਜਦੋਂ ਇਹ ਜੰਮਿਆ ਨਹੀਂ ਉਦੋਂ ਹਿੰਦੁਸਤਾਨ ਰਹਿ ਨਹੀਂ ਹੁਣੇ ਨਵਾਂ ਆਇਆ ਹਿੰਦੁਸਤਾਨ ਇਹ ਤੋਂ ਬਣਾ ਚੱਲ ਨਹੀਂ ਸਕਦਾ ਜਾਂ ਪੰਜਾਬ ਚੱਲ ਰਿਹਾ ਹੁਣ ਇਹਦੀ ਰਿਟਾਇਰਮੈਂਟ ਹੋਣੀ ਥੋੜੇ ਚਿਰ ਉਹ ਤੋਂ ਬਾਅਦ ਪੰਜਾਬ ਮਰ ਜਾਊਗਾ ਮੈਂ 10 ਵਾਰੀ ਉਹਦੇ ਦਫਤਰ ਜਾ ਕੇ ਆਇਆ ਵੀ ਸਾਨੂੰ ਇਹ ਪਰਮਿਸ਼ਨਾਂ ਦੇ ਦੇ ਕਰਤਾ ਹਾਂ ਜੇ ਮੈਂ ਗੱਲ ਕਰਤਾ ਹਾਂ ਪਤਨੀਆਂ ਨੇ ਕਿਹਦੇ ਨਾਲ ਗੱਲ ਕਰਨੀ ਹੈ ਸੈਕਟਰੀ ਆਪਿਆ ਉਹ ਬਾਤ ਕਰਨ ਕਰਨ ਚ ਉਹਨੀਆਂ 2 ਸਾਲ ਲਗਾ ਦਿੱਤੇ ਸਾਨੂੰ ਅਜ ਖਮਾਜਾ ਅੰਬਰਸਰ ਵਾਲਿਆਂ ਨੂੰ ਭੁਗਤਣਾ ਪਿਆ ਉੱਥੋਂ ਨੇ ਪਿਓ ਦੇ ਪੁੱਤ ਨੇ ਕਿਹਨੂੰ ਰੇਤਾ ਨਹੀਂ ਚੁੱਕਣ ਦਿੱਤੀ ਨਾ ਦਰਿਆ ਸਾਫ਼ ਕਰਨ ਦਿੱਤੇ ਆ ਉਹਦਾ ਖਮਾਜਾ ਅਜ ਭੁਗਤਿਆ ਅਸੀਂ ਵੀਰੇ ਅੱਜ ਤੋਂ 2 ਸਾਲ ਪਹਿਲਾਂ ਦੇ ਉੱਥੇ ਲਿਖ-ਲਿਖ ਕੇ ਦੇ ਕੇ ਆਏ ਸਾਰਾ ਕੁਝ ਵੀ ਇਹਨਾਂ ਨੂੰ ਟਾਂਗਰੀ ਦੀ ਸਫਾਈ ਕਰਾਓ ਜਿੱਥੇ ਜਮੀਨ ਨਹੀਂ ਹੈਗੀ ਆਪਣੀ ਉੱਥੇ ਜਮੀਨ ਐਕਵਾਇਰ ਕਰੋ ਇਹ ਮੈਂ ਵਿਧਾਨ ਸਭਾ ਚ ਵੀ ਮੱਦਾ ਚੁੱਕਿਆ ਸੀ ਤੇ ਮੈਂ ਆ ਜਿਹੜੀਆਂ ਟਾਂਗਰੀਆਂ ਸਾਫ਼ ਕਰਨ ਵਾਸਤੇ ਵੀ ਤੁਸੀਂ ਸਾਨੂੰ ਪੈਸਿਆਂ ਦੀ ਲੋੜ ਨਹੀਂ ਲੋਕਾਂ ਨੂੰ ਪਰਮਿਸ਼ਨ ਦੇ ਦਿਓ ਜਿਨ੍ਹਾਂ ਦੇ ਜਮੀਨਾਂ ਦੇ ਵਿੱਚ ਦੀ ਨੰਗੀ ਏ ਉਹ ਆਪਦੀਆਂ ਜਮੀਨਾਂ ਉੱਚੀਆਂ ਕਰ ਲੈਣੇ ਸਾਫ਼ ਹੋ ਜਾਈ ਉਹ ਇਸ ਚੀਜ਼ ਦਾ ਅਫਸਰ ਕਰਕੇ ਰਾਜੀ ਸੀ ਸਾਰੇ ਫਰਕ ਕਰੇਸ਼ਨ ਕਬਾਰ ਨੇ ਕਹੇ ਨੂੰ ਕਹੇ ਦੀ ਵਾਪੇਸ਼ ਨਹੀਂ ਜਾਣ ਦਿੱਤੀ ਉਹ ਨਾ ਤੇ ਕਿਸੇ ਨੂੰ ਮੈਂ ਹੀ 10 ਵਾਰੀ ਉਹਦੇ ਦਫਤਰ ਜਾ ਕੇ ਆਇਆ ਵੀ ਸਾਨੂੰ ਇਹ ਪਰਮਿਸ਼ਨ ਆ ਦੇ ਦੇ ਕਰਤਾ ਹਾਂ ਜੀ ਮੈਂ ਬਾਤ ਕਰਤਾ ਹਾਂ ਪਤਨੀ ਉਹਨੇ ਕਿਹਦੇ ਨਾਲ ਬਾਤ ਕਰਨੀ ਹੈ ਸੈਕਟਰੀ ਆ ਪਿਆ ਉਹ ਬਾਤ ਕਰਨ ਕਰਨ ਚ ਉਹਨੇ 2 ਸਾਲ ਲਗਾ ਦਿੱਤੇ ਸਾਨੂੰ ਅੱਜ ਕਮਰਜਾ ਅੰਬਰਸਰ ਵਾਲਿਆਂ ਨੂੰ ਭੁਗਤਣਾ ਪਿਆ ਉੱਥੋਂ ਨੇ ਪਿਓ ਦੇ ਪੁੱਤ ਨੇ ਕਿਸ ਨੂੰ ਰੇਤਾ ਨਹੀਂ ਚੁੱਕਣ ਦਿੱਤੀ ਨਾ ਦਰਿਆ ਸਾਫ਼ ਕਰ ਦਿੱਤੇ ਆ ਉਹਦਾ ਖਮੇਜਾ ਚ ਭੁਗਤਿਆ ਜਦੋਂ ਸਾਡੇ 3 ਲੱਖ ਕਿਊਸ ਉਥੇ ਰਹਿ ਸਕਦਾ ਬੰਨ ਉਹਨੀ ਕੰਪੈਸਟੀ ਦੇ ਆ ਉਦੇ ਵਿੱਚ 14 ਲੱਖ ਕਿਊਸਕ ਜਦੋਂ ਹੋਇਆ ਪਾਣੀ ਉਦੋਂ ਪਰਮਿਸ਼ਨ ਦਿੱਤੀ ਖੋਲਣ ਦੀ ਅਜੇ ਵੀ ਅੱਧੀ ਰਾਜਸਥਾਨ ਜਿਹੜੀ ਆ ਉਹ ਅੱਧਾ ਖਾਲੀ ਜਾ ਰਿਹਾ ਪਰ ਪਠਾਨ ਮੰਗ ਰਹੇ ਸਨ ਵੀ ਜਾਣਾ ਅੱਧਾ ਜਾ ਰਿਹਾ ਖਾਲੀ ਉਹਨਾਂ ਨੂੰ ਉਹਨਾਂ ਨੂੰ ਚਾਹੀਦਾ ਸੀ ਵੀ ਇਹਦੇ ਅੱਖੇ ਨਾ ਲੱਗ ਕੇ ਆਪ ਗਰਾਊਂਡ ਲੈਵਲ ਤੇ ਜਿੰਨੇ ਵੀ ਐਮਐਲਏ ਕੋਈ ਤੁਹਾਨੂੰ ਰਿਪੋਰਟ ਦਿੰਦੇ ਆ ਇਹ ਡੀਸੀਆਂ ਦੇ ਜਾਂ ਦੂਜੇ ਅਫਸਰਾਂ ਦੇ ਨਾ ਅੱਖੇ ਲੱਗਣ ਜੋ ਐਮਐਲਏ ਰਿਪੋਰਟ ਦਿੰਦਾ ਉਹਦੇ ਹਿਸਾਬ ਨਾਲ ਕਿ ਚੱਲਾ ਗਿਆ ਆਪਾਂ ਕਿ ਉਹ ਅਸੀਂ ਪਬਲਿਕ ਦੇ ਵਿੱਚ ਲੈਣੇ ਆ डीसी ਹੋਇਆ ਐਸਡੀਮ ਹੋਇਆ ਦੂਜਾ ਜਿੰਨੇ ਵੀ ਵਿਭਾਗਿਆਂ ਇਹਨਾਂ ਦੇ ਸਿਰਫ ਇਹ ਹੁੰਦਾ ਵੀ ਸਾਨੂੰ ਗਾਲਾਂ ਨਾ ਪੈਣ ਤਾਂ ਇਹਨਾਂ ਨੇ ਦੇ ਆਪਣਾ ਪੱਲਾ ਝਾੜਨਾ ਹੁੰਦਾ ਇਹ ਆਪਣੀ ਗੱਲ ਕਰਕੇ ਨਾਲ ਨਿਕਲ ਜਾਂਦੇ ਅਮਰ ਸਿਰਫ ਵਿਤਕਰਾ ਤੁਹਾਡੇ ਨਾਲ ਕੀਤਾ ਜਾ ਰਿਹਾ ਯਾਰ ਮੇਰੇ ਨਾਲ ਪੰਜਾਬ ਦੇ ਜਿੱਥੇ ਵੀ ਪਾਣੀ ਦੇ ਮਸਲੇ 'ਚ ਜਿਹੜੇ ਜਿਹੜੇ ਵਿਭਾਗੇ ਦਾ ਇਹ ਸੈਕਟਰੀ ਆ ਇਹ ਇਕੱਲਾ ਹੀ ਇਹੋ ਜਿਹਾ ਬਾਕੀ ਸਾਰੇ ਅਫਸਰ ਚੰਗੇ ਆ ਕੀ ਉੱਪਰ ਤੱਕ ਆਵਾਜ਼ ਨਹੀਂ ਪਹੁੰਚਾਈ ਕਿਸੇ ਨੂੰ ਯਾਰ ਮੈਂ ਨਾ ਮੈਂ ਐਮਐਲਏ ਮੇਰੇ ਤੋਂ ਬਾਅਦ ਹੋਰ ਕੋਈ ਨਹੀਂ ਪਛਾਦਣੀ ਉੱਤੇ ਮੈਂ ਆਪ ਖੁਦ ਜਾਂਦਾ ਰਿਆਂ ਲੈ ਕੇ ਸਾਡੇ ਚਿੱਠੀਆਂ ਦਿੱਤੀਆਂ ਵਿਧਾਨ ਸਭਾ ਸਭ ਤੋਂ ਵੱਡੀ ਵਿਧਾਨ ਸਭਾ ਹੀ ਹੁੰਦੀ ਹੈ ਨਾ ਉੱਥੇ ਕੁਐਸਚਨ ਚੁੱਕੇ ਗਏ ਆ ਇਹ ਐਸੀ ਫਿਰ ਕੀ ਕਮਾਉਂਦਾ ਆ ਵੀ ਮੇਰੇ ਨਾਲ ਦਾ ਸਿਆਣਾ ਕੋਈ ਨਹੀਂ ਜਦੋਂ ਇਹ ਜੰਮਿਆ ਨਹੀਂ ਉਦੋਂ ਹਿੰਦੁਸਤਾਨ ਰਹਿ ਨਹੀਂ ਹੁਣ ਇਹ ਨਵਾਂ ਆਇਆ ਹਿੰਦੁਸਤਾਨ ਦੇ ਤੋਂ ਬੈਣਾ ਚੱਲ ਨਹੀਂ ਸਕਦਾ ਜਾਂ ਪੰਜਾਬ ਚੱਲਦਾ ਹੁਣ ਇਹਦੀ ਰਿਟਾਇਰਮੈਂਟ ਹੋਣੀ ਥੋੜੇ ਚਿਰ ਉਦੋਂ ਬਾਅਦ ਪੰਜਾਬ ਮਰ ਜਾਊਗਾ ਯਾਰ ਸਾਰੇ ਜਿੱਤਰਾਂ ਨੂੰ ਸਰਕਾਰ ਆ ਕੋਈ ਐਮਐਲਏ ਬੋਲਦਾ ਸਰਕਾਰ ਦੇ ਉਲਟ ਸਾੜੇ ਬੋਲਦੇ ਆ ਸਾਡਾ ਜੀ ਕਰਦਾ ਆਪਣੀ ਸਰਕਾਰ ਦੇ ਉਲਟ ਬੋਲੀਏ ਜੇ ਸਾਡੀ ਸੁਣ ਕੇ ਅਫਸਰ ਇਹ ਕੰਮ ਕਰਨਾ ਤੇ ਸਾਨੂੰ ਇਹਨਾਂ ਤੋਂ ਗਾਲਾਂ ਖਾਂਣ ਦੀ ਲੋੜ ਨਹੀਂ ਪਬਲਿਕ ਤੋਂ ਇਹਦੇ ਫਿਰ ਚੰਗੇ ਆ ਸਾਡੇ ਚਾਚੇ ਤਾਏ ਪਰਿਵਾਰ ਆ ਵੀ ਇਹਨਾਂ ਨੂੰ ਪਤਾ ਹੈ ਇਹ ਤੇ ਰੌਲਾ ਪਾਈ ਸਕਦਾ ਤੇ ਜਦੋਂ ਉੱਤੇ ਕੋ ਸੁਣੂਗਾ ਤੇ ਸਾਹੀ ਤਾਂ ਹੀ ਕੰਮ ਕਰਾ ਸਕਦੇ ਆ ਨਾ ਮੈਂ ਇਹਨਾਂ ਨੂੰ ਕਹਿੰਦਾ ਰਿਹਾ ਵੀ ਬਾਹਰਲੇ ਭਜਾਓ ਹਲਕਾ ਬਚਾਓ ਅੱਜ ਇਹ ਮੈਨੂੰ ਪੁੱਛਣਗੇ ਸਵਾਲ 2 ਸਾਲਾਂ 1.5 ਸਾਲ ਬਾਅਦ ਵੀ ਤੂੰ ਕੀ ਕਰਤਾ ਸੀ ਤੇ ਮੈਂ ਤੇ ਕਹੀ ਸਕਦਾ ਨਾ ਉੱਤੇ ਜਾ ਕੇ ਤੇ ਜੋ ਉੱਤੇ ਕੋ ਸੁਣੂਗਾ ਤੇ ਮੈਂ ਕੀ ਕਰ ਸਕਦਾ ਸਰ ਅਫਸਰ ਸਾਹਿਬ ਭਾਰੂ ਹੈਗੀ ਅਫਸਰ ਜੈਨੇ ਕ੍ਰਿਸ਼ਨ ਕੁਮਾਰੀ ਭਾਰੂ ਆ ਸਾਰਿਆਂ ਦੇ ਹੋਰ ਕੋਈ ਅਫਸਰ ਦੀ ਲੋੜ ਨਹੀਂ ਹੁਣ ਲੱਗਦਾ ਸਮਾਹਤੋਂ ਨਿਕਲ ਚੁੱਕਾ ਅੱਗੋਂ ਵਾਸਤੇ ਦੀ ਕਿਵੇਂ ਦੀ ਯਾਰ ਅੱਗੋਂ ਜੇ ਤੇ ਮਗਰੋਂ ਲੈ ਜਾਊਗਾ ਇਹ ਸਾਰੀਆਂ ਸਭਾਈਆਂ ਹੋ ਜਾਣੀਆਂ ਸਾਰੇ ਸੈਕਟਰੀ ਸਾਰੇ ਐਕਸਨ ਸਾਰੇ ਐਸਡੀਓ ਸਾਰੇ ਕੰਮ ਕਰਨ ਨੂੰ ਤਿਆਰ ਆ ਅਗਲਾ ਡਰਦਾ ਹੀ ਨਹੀਂ ਕਰਦਾ ਵੀ ਇਹਨੇ ਮੈਨੂੰ ਸਭ ਟੰਗ ਦੇਣਾ ਥੋੜੀ ਸੋਚ ਕੀ ਹੈ ਜੀ ਵੀ ਕਿਵੇਂ ਇਹਦਾ ਇਸ ਬੰਦੇ ਨੂੰ ਮਗਰੋਂ ਲਾਇਆ ਜਾਵੇ ਇਹਦਾ ਕੇਡਰ ਬਦਲ ਕੇ ਇਹਨੂੰ ਕਿਤੇ ਇਹੋ ਜੇ ਕੇਡਰ ਚ ਸੁਟਿਆ ਜਾਵੇ ਜਿੱਥੇ ਮੱਛੀਆਂ ਫੜਦਾ ਵੀਰੇ ਆਪ ਤੇ ਫੇਰੇ ਬੱਦ ਸਕਦਾ ਪੰਜਾਬ ਸਰਕਾ ਗਰਦੀ ਸਫਾਈ ਨੂੰ ਲੈ ਕੇ ਤੁਹਾਡਾ ਕੀ ਕੱਗੜ ਘੱਟ ਕੱਗੜ ਤੋਂ ਵੱਧ ਇਹ ਪਬਲਿਕ ਦੀ ਪੈੜੀ ਆਪਣੀ ਜੇ ਇਹਦੇ ਤੇ ਇਹਨਾਂ ਨੂੰ ਮਨਜ਼ੂਰੀ ਦਿੱਤੀ ਜਾਵੇ ਵੀ ਇਹ ਆਪਣੀਆਂ ਪੈੜੀਆਂ ਉੱਚੀਆਂ ਕਰ ਲੈਣਾ ਕੱਢ ਕੇ ਰਸਤਿਆਂ ਤੇ ਮਿੱਟੀ ਪਾ ਲੈਣਾ ਤੇ ਇਹ ਸਾਰਾ ਪੰਜਾਬ ਬਚ ਸਕਦਾ ਹਰ ਇੱਕ ਥਾਂ ਜਿੰਨੇ ਵੀ ਦਰਿਆ ਆ ਜਿੰਨੇ ਵੀ ਮਾਰਕੰਡੇ ਚੰਨੀਆਂ ਟਾਂਗਰੀਆਂ ਜਿੰਨੇ ਆ ਥੋਲੀਆਂ ਆ ਜਿੱਥੇ ਇਹ ਜੇ ਇਹਨਾਂ ਨੂੰ ਸਾਫ਼ ਕਰਕੇ ਇਹਨਾਂ ਦੀ ਮਿੱਟੀ ਕੱਢ ਕੇ ਇਹਨਾਂ ਨੂੰ ਸਾਰਿਆਂ ਨੂੰ ਪਰਮਿਸ਼ਨ ਦਿੱਤੀ ਜਾਵੇ ਲੋਕਾਂ ਨੂੰ ਬਿਅਾਪ ਦੀਆਂ ਜ਼ਮੀਨਾਂ ਉੱਚੀਆਂ ਕਰ ਲੋ ਤੇ ਬੱਸ ਸਕਦਾ ਨਹੀਂ ਤੇ ਪਾਣੀ ਇਤਰਾ ਹੀ ਜਾਊਗਾ ਸਰ ਸਾਹਿਬ 2023 ਦੇ ਵਿੱਚ ਭਾਰੀ ਨੁਕਸਾਨ ਇਹਨਾਂ ਹੀ ਲੋਕਾਂ ਨੇ ਇਹੋ ਜਿਹਾ 7-8 ਸੱਤ ਅੱਠ ਬੰਦੇ ਮਰੇ ਇੱਥੇ ਹੂੰ ਬੁੱਧਮੁਰ ਦੇ ਦੋ ਮਰੇ ਆ ਕਈਆਂ ਪਿੰਡਾਂ ਰੁੜ ਕੇ ਮਰ ਗਏ ਆ ਜਿੱਦ ਤਰ੍ਹਾਂ ਆਪਾਂ ਖੜੇ ਇਤਰਾ ਖੜਾ ਕੋਟੇ ਥੱਲੇ ਨੰਗੀ ਵਿਚਾਰਾ ਵਿੱਚ ਰੁੜ ਗਿਆ ਮੁਆਵਜ਼ਾ ਦੇ ਕੇ ਕਿੰਨਾ ਕੁ ਮੁਆਵਜ਼ਾ ਦੇ ਸਕਦੇ ਅਸੀਂ ਜਾਨ ਕਿਸੇ ਦੀ ਜਾਨ ਗਈ ਵਾਪਸ ਲਾ ਸਕਦੇ ਮੁਆਵਜ਼ੇ ਨਾਲ ਕਿ ਢਿੱਡ ਭਰ ਸਕਦਾ ਅਸੀਂ ਹੁਣ ਇਹਨਾਂ ਦੇ ਜਿਹੜੇ ਨੁਕਸਾਨ ਹੋਣਿਆ ਆੜੀਆਂ ਫਸਲਾਂ ਡੁੱਬ ਗਈਆਂ ਆ ਇਹਨਾਂ ਦਾ ਮੁਆਵਜ਼ਾ ਪੂਰਾ ਹੋ ਸਕਦਾ ਮੁਆਵਜ਼ਾ ਵੱਖਰੀ ਚੀਜ਼ ਹੈ ਇੱਕ ਫੀਲਿੰਗ ਜਦੋਂ ਬੰਦਾ ਫਸਲ ਪਾਲਦਾ ਆ ਉਹਦੀ ਫੀਲਿੰਗ ਉਸ ਫਸਲ ਨਾਲ ਜੁੜ ਜਾਂਦੀ ਆ ਜਦੋਂ ਉਹ ਫੀਲਿੰਗ ਉਹਦੀ ਮਰ ਜਾਂਦੀ ਫਸਲ ਮਰ ਜਾਂਦੀ ਆ ਉਹਨੂੰ ਭਾਵੇਂ ਤੁਸੀਂ 100 ਰੁਪਏ ਕੱਲਾ ਦੇ ਦਿਓ ਤਾਂ ਵੀ ਨਹੀਂ ਬਣਦਾ ਸੰਸਾਨ ਸਾਹਿਬ ਨਾਲ ਕੋਈ ਮੁਲਾਕਾਤ ਇਹਦੇ ਚਾਹੇ 30000 ਦਾ ਝੋਨਾ ਨਿਕਲੇ ਜੱਟ ਦਾ ਜ਼ਿੰਮੇਵਾਰ ਦਾ ਕਿਸੇ ਦਾ ਵੀ ਉਹ ਉਹਦੇ ਤੇ ਖੁਸ਼ ਆ ਉਹ ਮੁਆਵਜ਼ਾ ਲੈ ਕੇ ਖੁਸ਼ ਨਹੀਂ ਉਹ ਕੰਮ ਕਰਵਾ ਕੇ ਖੁਸ਼ ਹੋ ਗਏ ਜਨਸਾਂ ਨਾਲ ਮੁਲਾਕਾਤ ਹੋਈ ਕ੍ਰਿਸ਼ਨ ਜੀ ਬਾਰੇ ਉਹਨਾਂ ਨਾਲ ਸਿੱਧੀ ਕ੍ਰਿਸ਼ਨ ਕੁਮਾਰ ਜੀ ਦੇ ਬਾਰੇ ਮੈਂ ਕਿਹਾ ਸੀ ਆਂਦੇ ਇਹਦਾ ਕਰਦੇ ਆ ਕੁਛ ਕੀਤਾ ਕੁਛ ਨਹੀਂ ਜੇ ਉਹਦਾ ਕਰ ਦੇਣਗੇ ਤੇ ਚੰਗੇ ਰਹਿਣਗੇ ਜੇ ਨਹੀਂ ਕਰਨਗੇ ਤੇ ਮੇਰਾ ਕਰ ਦੇਣਾ ਜੋ ਕਰਨਾ